Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਨਵੀਂ ਕੈਬਨਿਟ ਦੀ ਚੋਣ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਹੋਂਡਾ ਵੱਲੋਂ ਇੱਕ ਬਹੁਤ ਵੱਡਾ ਜਿਹੜਾ ਇਲੈਕਟ੍ਰਿਕ ਵਹੀਕਲ ਦਾ ਪ੍ਰੋਜੈਕਟ ਲਾਉਣਾ ਸੀ, ਉਹਨਾਂ ਨੇ ਅੱਗੇ ਪਾ ਦਿੱਤਾ, ਪਤਾ ਨਹੀਂ ਹੁਣ ਲੱਗਣਾ ਵੀ ਕਿ ਨਹੀਂ ਲੱਗਣਾ। ਤੀਜਾ, ਅਲਬਰਟਾ ਦਾ ਮਾਮਲਾ, ਅਲਬਰਟਾ ਵੱਖ ਹੋਣਾ ਚਾਹੁੰਦਾ ਸਾਰੇ ਕੈਨੇਡਾ ਨਾਲੋਂ। ਚੌਥੀ ਗੱਲਬਾਤ, ਕੈਨੇਡਾ ਦੇ ਵਿੱਚ ਵੋਟਾਂ ਦੀ ਦੁਬਾਰਾ ਗਿਣਤੀ ਹੋਈ ਹੈ ਤੇ ਹੋ ਵੀ ਰਹੀ ਹੈ। ਤੇ ਆਖਰ ਦੇ ਵਿੱਚ ਇੱਕ ਇੱਥੇ BC ਦੇ ਵਿੱਚ ਹਸਪੀਟਲ ਦੇ ਵਿੱਚ ਬਜ਼ੁਰਗ ਦਾ ਸਟ੍ਰੈਚਰ ਤੋਂ ਡਿੱਗ ਕੇ ਚੂਲਾ ਟੁੱਟ ਗਿਆ ਤੇ ਕਸੂਰ ਉਹਦਾ ਪਤਾ ਨਹੀਂ ਲੱਗ ਰਿਹਾ ਵੀ ਕਿਹਦਾ ਸੀ। ਸਭ ਤੋਂ ਪਹਿਲੀ ਗੱਲਬਾਤ ਕੈਬਨਿਟ ਬਾਰੇ। ਵੱਡੀ ਤਬਦੀਲੀ ਹੋਈ ਹੈ ਕੈਬਨਿਟ ਦੇ ਵਿੱਚ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਵੱਡੀਆਂ ਚੇਂਜਸ ਕੀਤੀਆਂ ਕੈਨੇਡਾ ਦੀ ਕੈਬਨਿਟ ਦੇ ਵਿੱਚ ਤੇ ਬਹੁਤ ਸਾਰੇ ਮਿਨਿਸਟਰ ਜਿਹੜੇ ਉਹਨਾਂ ਨੂੰ ਮੂਵ ਕਰ ਦਿੱਤਾ ਨਵੇਂ ਡਿਪਾਰਟਮੈਂਟ ਦੇ ਵਿੱਚ, ਨਵੀਂ ਜੌਬ ਦੇ ਵਿੱਚ, ਤੇ ਕੁਛ ਨਵੇਂ ਫੇਸ ਜਿਹੜੇ ਇਹਦੇ ਵਿੱਚ ਉਹਨਾਂ ਨੇ ਐਡ ਕੀਤੇ ਆ। ਵੈਸੇ ਵੱਡੇ ਕਈ ਨਾਂ ਉਸੇ ਤਰ੍ਹਾਂ ਹੀ ਰਹੇ ਆ ਜਿਹੜੇ ਬਹੁਤ ਮਹੱਤਵਪੂਰਨ ਮਿਨਿਸਟਰ ਸੀਗੇ, ਜਿਹੜੇ ਜਸਟਿਨ ਟਰੂਡੋ ਦੇ ਵੇਲੇ ਸੀਗੇ, ਜਿਵੇਂ ਕ੍ਰਿਸਟੀਆ ਫਰੀਲੈਂਡ ਆ, ਡੋਮਿਨਿਕ ਲੈਬਲੋਂਕ ਨੇ, ਇਸੇ ਤਰ੍ਹਾਂ ਮਲੀਨੀਆ ਤੇ ਦੂਜੇ ਜਿਹੜੇ ਫਰੈਂਸਿਸ ਫਿਲਿਪ ਸ਼ੈਂਪੇਨ ਨੇ, ਇਹਨਾਂ ਸਾਰਿਆਂ ਨੂੰ ਕੈਬਨਿਟ ਦੇ ਵਿੱਚ ਉਸੇ ਤਰ੍ਹਾਂ ਰੱਖਿਆ ਆ। ਨਵੀਆਂ ਜਿਹੜੀਆਂ ਟੌਪ ਜੌਬਸ ਨੇ ਜਾਂ ਕੈਬਨਿਟ ਦੇ ਵਿੱਚ ਪੋਜੀਸ਼ਨਾਂ ਨੇ, ਉਹ ਅਨੀਤਾ ਆਨੰਦ ਨੂੰ ਜਿਹੜੇ ਨੇ ਉਹ ਇਸ ਵੇਲੇ ਨਵੇਂ ਫੋਰਨ ਅਫੇਅਰ ਮਿਨਿਸਟਰ ਹੋਣਗੇ। ਇਸੇ ਤਰ੍ਹਾਂ ਹੀ ਜਿਹੜੇ ਗੈਰੀ ਨੇ, ਇਹਨਾਂ ਨੂੰ ਪਬਲਿਕ ਸੇਫਟੀ ਮਿਨਿਸਟਰ ਜਿਹੜਾ ਬਣਾਇਆ ਗਿਆ ਆ। ਤੇ ਜਿਹੜੇ ਕਈ ਰੋਲ ਸਵਿਚ ਕੀਤੇ ਆ, ਮਲੀਨੀਆ ਜੋਲੀ ਨੂੰ ਮੂਵ ਕਰ ਦਿੱਤਾ ਫੋਰਨ ਅਫੇਅਰ ਤੋਂ ਤੇ ਹੁਣ ਇੰਡਸਟਰੀ ਡਿਪਾਰਟਮੈਂਟ ਜਿਹੜਾ ਆ ਉਹਨੂੰ ਰਨ ਕਰਨਗੇ। ਡੇਵਿਡ ਮੈਕਲੂਨੀ ਜਿਹੜੇ ਆ ਉਹ ਇਸ ਵੇਲੇ ਡਿਫੈਂਸ ਮਿਨਿਸਟਰ ਬਣਾਏ ਗਏ ਆ ਤੇ ਫਾਈਨੈਂਸ ਤੇ ਟ੍ਰੇਡ ਫ੍ਰਾਂਸਿਸ ਫਿਲਿਪ ਸ਼ੈਂਪੇਨ ਜਿਹੜੇ ਆ ਉਹਨਾਂ ਨੂੰ ਫਾਈਨੈਂਸ ਤੇ ਡੋਮਿਨਿਕ ਲੈਬਲੋਂਕ ਜਿਹੜੇ ਨੇ ਉਹ ਕੈਨੇਡਾ US trade talk ਜਿਹੜੀ ਉਹਨਾਂ ਨੂੰ ਹੈਂਡਲ ਕਰਨਗੇ। ਕਈ ਮਿਨਿਸਟਰਾਂ ਨੂੰ ਡ੍ਰੌਪ ਵੀ ਕੀਤਾ ਗਿਆ। ਕੁਝ ਮਿਨਿਸਟਰ ਜਿਹੜੇ ਜਸਟਿਨ ਟਰੂਡੋ ਦੀ ਟੀਮ ਵਿੱਚ ਸੀਗੇ, ਜਿਵੇਂ ਜੋਨਾਥਨ ਵਿਲਕਿਨਸਨ ਸੀਗੇ, ਬਿਲ ਬਲੇਅਰ ਸੀਗੇ, ਕੋਡੀ ਬਲੋਸਿਸ ਸੀਗੇ, ਉਹਨਾਂ ਨੂੰ ਰਿਮੂਵ ਕਰ ਦਿੱਤਾ ਗਿਆ ਕੈਬਨਿਟ ਨੂੰ। ਸੋ ਮਾਰਕ ਕਾਰਨੀ ਨੇ ਆਪਣੇ ਹਿਸਾਬ ਦੇ ਨਾਲ ਹੁਣ ਕੈਬਨਿਟ ਬਣਾਈ ਆ ਤੇ ਆਸ ਬਹੁਤ ਆ ਇਹਨਾਂ ਕੋਲੋਂ ਕਿ ਵੱਡੀਆਂ ਤਬਦੀਲੀਆਂ ਕਰਕੇ ਇਹ ਇਹਨੂੰ ਕੈਨੇਡਾ ਦੀ ਜਿਹੜੀ ਅੱਗੇ ਡਿਵੈਲਪਮੈਂਟ ਆ ਉਹਦੇ ਵਿੱਚ ਲੈ ਕੇ ਜਾਣਗੇ। ਸੋ ਕੈਬਨਿਟ ਦੇ ਵਿੱਚ 28 ਮਿਨਿਸਟਰ ਨੇ ਜਿਹੜੇ ਫੁੱਲ ਮਿਨਿਸਟਰ ਨੇ, 10 ਸੈਕਟਰੀਜ਼ ਆਫ ਸਟੇਟ ਨੇ ਜਾਂ ਜਿਹਨਾਂ ਨੂੰ ਜੂਨੀਅਰ ਮਿਨਿਸਟਰ ਕਹਿ ਲਓ, ਜਿਹੜੇ ਛੋਟੇ ਰੋਲ ਨੇ ਜਾਂ ਪੇ ਵੀ ਲੋ ਹੁੰਦੀ ਇਹਨਾਂ ਦੀ, ਘੱਟ ਹੁੰਦੀ ਆ। ਨਵੇਂ ਫੇਸਸ ਕਈ ਆਏ ਆ ਇਹਦੇ ਵਿੱਚ ਐਤਕੀ ਇਹਨਾਂ ਨੇ ਜਿਹੜੇ ਇਨਕਲੂਡ ਕੀਤੇ ਆ, ਰੈਬੇਕਾ ਐਟਲੀ, ਜੂਲੀ ਡਰਬਿਸਨ, ਟਿਮ ਹੌਡਕਨਸ ਤੇ ਇਹਨਾਂ ਨੂੰ ਕਈ ਜਿਹੜੇ ਵੱਡੇ ਡਿਪਾਰਟਮੈਂਟ ਆ, ਐਨਵਾਇਰਮੈਂਟ, ਐਨਰਜੀ ਤੇ ਹਾਊਸਿੰਗ ਦਿੱਤੇ ਗਏ ਆ। ਸੋ ਇੱਕ ਤੇ ਇਹਦੇ ਵਿੱਚ ਇਹ ਆ, ਦੂਜਾ ਕਈ ਕੁਛ ਇਸ ਮਿਨਿਸਟਰੀ ਤੋਂ ਸਾਹਮਣੇ ਆਉਂਦਾ ਜਿਹੜਾ ਜੈਂਡਰ ਬੈਲੈਂਸ ਆ। ਕਾਰਨੀ ਨੇ ਜੈਂਡਰ ਬੈਲੈਂਸ ਜਿਹੜਾ ਮਾਰਕ ਕਾਰਨੀ ਉਹਨਾਂ ਨੇ ਕੈਬਨਿਟ ਦੇ ਵਿੱਚ ਰੱਖਿਆ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਜਸਟਿਨ ਟਰੂਡੋ ਨੇ ਵਾਅਦਾ ਕੀਤਾ ਸੀ। ਇਹ ਵਾਅਦਾ ਇਹਨਾਂ ਨੇ ਕੀਤਾ ਸੀ 2015 ਦੇ ਵਿੱਚ ਵੀ ਅਸੀਂ ਇਹਨੂੰ ਮਤਲਬ ਬੈਲੈਂਸ ਰੱਖਾਂਗੇ ਜਿਹੜੀ ਉਸ ਗਿਣਤੀ ਦੇ ਹਿਸਾਬ ਦੇ ਨਾਲ। ਸੋ ਜਿਹੜੀ ਇਹ ਮਾਰਕ ਕਾਰਨੀ ਦੀ ਪਹਿਲੀ ਫੁੱਲ ਕੈਬਨਿਟ ਆ ਇਹਨਾਂ ਦੀ ਆਪਣੀ ਲੀਡਰਸ਼ਿਪ ਦੇ ਥੱਲੇ। ਪਹਿਲਾਂ ਤੇ ਚਲੋ ਜਿਹੜੀ ਸਰਕਾਰ ਸੀਗੀ ਉਹ ਕੇਅਰ ਟੇਕਰ ਸਰਕਾਰ ਸੀਗੀ ਤੇ ਇਹਨਾਂ ਨੇ ਆਪਣਾ ਵਿਜ਼ਨ ਦੱਸਿਆ ਕੈਨੇਡਾ ਨੂੰ ਰਨ ਕਰਨ ਦਾ ਵੀ ਇਸ ਤਰੀਕੇ ਦੇ ਨਾਲ ਅਸੀਂ ਕੈਨੇਡਾ ਨੂੰ ਰਨ ਕਰਨਾ। ਸੋ ਇਹਦੀ ਕਾਫੀ ਇਸ ਵੇਲੇ ਚਰਚਾ ਹੋ ਰਹੀ ਹੈ। ਸਰੀ ਸੈਂਟਰ ਤੋਂ ਜਿਹੜੇ ਰਣਦੀਪ ਸਿੰਘ ਸਰਾਏ ਨੇ, ਇਹਨਾਂ ਨੂੰ ਵੀ ਸੈਕਟਰੀ ਆਫ ਸਟੇਟ ਜਿਹੜਾ ਬਣਾਇਆ ਗਿਆ। ਅਗਲੀ ਗੱਲਬਾਤ ਦੋਸਤੋ ਹੋਂਡਾ ਬਾਰੇ। ਹੋਂਡਾ ਕੈਨੇਡਾ ਦੇ ਵਿੱਚ ਇਹਨਾਂ ਨੇ ਆਪਣਾ ਇੱਕ ਪਲਾਂਟ ਲਾਉਣਾ ਸੀ। ਇਹਦੇ ਵਿੱਚ 15 ਮਿਲੀਅਨ ਡਾਲਰ ਦੇ ਕਰੀਬ ਲਾਉਣਾ ਸੀ ਇਲੈਕਟ੍ਰਿਕ ਵਹੀਕਲ ਪਲਾਂਟ ਦੇ ਉੱਤੇ। ਅੰਟੈਰੀਓ ਦੇ ਵਿੱਚ ਪ੍ਰੋਜੈਕਟ ਸੀਗਾ ਤੇ ਇਹ 2 ਸਾਲਾਂ ਦੇ ਵਿੱਚ ਲਾਉਣਾ ਸੀ ਤੇ ਪਰ ਹੁਣ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਇਹ ਪ੍ਰੋਜੈਕਟ ਜਿਹੜਾ ਪੋਸਟਪੋਨ ਕਰ ਦਿੱਤਾ, ਡਿਲੇ ਕਰ ਦਿੱਤਾ। ਕਹਿੰਦੇ ਅਸੀਂ ਹਜੇ ਨਹੀਂ ਲਾਉਣਾ ਤੇ ਫੇਰ ਜਿਹੜਾ ਅਸੀਂ ਕਿਤੇ ਜਾ ਕੇ ਇਹ ਦੇਖਾਂਗੇ। ਹੋਂਡਾ ਦਾ ਇਹ ਅਸਰ ਬਹੁਤ ਵੱਡਾ ਪੈਣਾ ਕੈਨੇਡਾ ਦੇ ਉੱਤੇ। ਜਦੋਂ ਇਹਨਾਂ ਨੇ ਕਿਹਾ ਸੀ ਤੇ ਉਦੋਂ ਆਸ ਬੜੀ ਬੱਝੀ ਸੀ ਵੀ ਇਕਨੋਮੀ ਨੂੰ ਬਹੁਤ ਵੱਡਾ ਬੂਸਟ ਮਿਲੂਗਾ ਇਹਦੇ ਨਾਲ, ਕਿਉਂਕਿ 15 ਬਿਲੀਅਨ ਡਾਲਰ ਦਾ ਪ੍ਰੋਜੈਕਟ ਇੱਥੇ ਲੱਗਣਾ ਸੀ, ਇਹਦੇ ਨਾਲ ਬਹੁਤ ਕੁਝ ਹੋਣਾ ਸੀ। ਪ੍ਰੋਜੈਕਟ ਦੇ ਵਿੱਚ ਜਿਹੜਾ ਸੀਗਾ ਕਿ ਨਵੀਂ ਈਵੀ ਬੈਟਰੀ ਪਲਾਂਟ ਇਹਨਾਂ ਨੇ ਇੱਥੇ ਲਾਉਣਾ ਸੀਗਾ ਤੇ ਜਿਹੜੀਆਂ ਕਾਰ ਅਸੈਂਬਲੀ ਪਲਾਂਟਸ ਨੇ ਉਹਨਾਂ ਨੂੰ ਅਪਡੇਟ ਕਰਨਾ ਸੀ। ਇਹਦੇ ਨਾਲ ਹੀ ਜਿਹੜੀਆਂ ਦੋ ਬੈਟਰੀ ਪਾਰਟਸ ਦੀਆਂ ਫੈਕਟਰੀਆਂ ਉਹ ਵੀ ਇੱਥੇ ਲੱਗਣੀਆਂ ਸੀ। ਸਾਰਾ ਕੁਝ ਰਲਾ ਬਣਾ ਕੇ 15 ਬਿਲੀਅਨ ਡਾਲਰ ਦਾ ਸੀਗਾ। ਜੌਬਸ ਦੇ ਉੱਤੇ ਇੰਪੈਕਟ ਆ। ਜੇ ਜਿਹੜਾ ਦੱਸਿਆ ਜਾ ਰਿਹਾ ਕਿ ਇਹਦੇ ਨਾਲ ਹੁਣ ਜਿਹੜੇ ਵਰਕਰ ਨੇ ਇਸ ਵੇਲੇ ਕੰਮ ਕਰ ਰਹੇ ਇਹਨਾਂ ਦੇ ਜਿਹੜਾ ਐਲਿਸਟਨ ਅੰਟੈਰੀਓ ਪਲਾਂਟ ਦੇ ਵਿੱਚ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਪਊਗਾ। ਪਰ ਇਹਦੇ ਵਿੱਚ ਇਹ ਸੀਗਾ ਕਿ 1000 ਤੋਂ ਜ਼ਿਆਦਾ ਲੋਕਾਂ ਨੂੰ ਉਹਨਾਂ ਨੇ ਨੌਕਰੀ ਦੇਣੀ ਸੀ, ਉਹ ਨਹੀਂ ਹੁਣ ਮਿਲਣੀ, ਜਾਂ ਕਹਿ ਲਓ ਉਹਦੇ ਤੇ ਰੌਲਾ ਪੈ ਗਿਆ ਵੀ ਮਿਲਣੀ ਆ ਜਾਂ ਨਹੀਂ ਮਿਲਣੀ। ਜਿਹੜਾ ਪਹਿਲਾਂ ਇਹ ਸੀਗਾ, ਇਸ ਪ੍ਰੋਜੈਕਟ ਦੇ ਬਾਰੇ ਮੰਨਿਆ ਜਾ ਰਿਹਾ ਸੀ ਕਿ ਇਹਨੇ 2,40,000 ਇਲੈਕਟ੍ਰਿਕ ਵਹੀਕਲ ਹਰ ਸਾਲ ਬਣਾਉਣੇ ਸੀ। ਹੁਣ ਤੋਂ ਇਹਨਾਂ ਨੇ ਆਪਣਾ ਸਾਰਾ ਕੁਝ ਸਿੱਧਾ ਬਿੱਧਾ ਕਰਨਾ ਸ਼ੁਰੂ ਕਰਨਾ ਸੀ ਤੇ 2028 ਦੇ ਵਿੱਚ ਜਾ ਕੇ ਇਹਨਾਂ ਨੇ ਪ੍ਰੋਡਕਸ਼ਨ ਸ਼ੁਰੂ ਕਰ ਦੇਣੀ ਸੀ ਤੇ 2,40,000 ਇਲੈਕਟ੍ਰਿਕ ਵਹੀਕਲ ਇੱਥੇ ਬਣਨੇ ਸੀ। ਸਰਕਾਰ ਦੀ ਸਪੋਰਟ, ਫੈਡਰਲ ਸਰਕਾਰ ਤੇ ਜਿਹੜੀ ਅੰਟੈਰੀਓ ਸਰਕਾਰ ਜਿਹੜੀ ਹੈਗੀ ਆ ਸਰਕਾਰ, ਉਹਨਾਂ ਸਾਰਿਆਂ ਦੀ ਇਹਦੇ ਉੱਤੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ 5 ਬਿਲੀਅਨ ਡਾਲਰ ਅਸੀਂ ਸਪੋਰਟ ਦੇ ਵਿੱਚ ਲਾਵਾਂਗੇ। ਆਟਵਾ ਨੇ ਤੇ ਅੰਟੈਰੀਓ ਨੇ, ਫੈਡਰਲ ਸਰਕਾਰ ਨੇ ਤੇ ਸੂਬਾ ਸਰਕਾਰ ਨੇ, ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਆ, ਉਹਨਾਂ ਨੇ ਆਪਸ ਦੇ ਵਿੱਚ ਇਹ 5 ਬਿਲੀਅਨ ਡਾਲਰ ਵੰਡ ਕੇ ਦੇਣੇ ਸੀ ਵੀ ਹੋਂਡਾ ਦੇ ਪ੍ਰੋਜੈਕਟ ਦੀ ਹੈਲਪ ਕਰਨੀ ਸੀ। ਇੱਕ ਤਾਂ ਕੈਨੇਡਾ ਦੇ ਵਿੱਚ ਫੈਕਟਰੀਆਂ ਲੱਗ ਰਹੀਆਂ ਸੀ ਅੰਟੈਰੀਓ ਦੇ ਵਿੱਚ ਤੇ ਬਹੁਤ ਵੱਡਾ ਇਹਦੇ ਨਾਲ ਫਾਇਦਾ, ਨੌਕਰੀਆਂ ਤੇ ਹੋਰ ਸਾਰੀ ਇਕੋਨਮੀ ਦੇ ਉੱਤੇ ਅਸਰ ਪੈਣਾ ਸੀ। ਅੰਟੈਰੀਓ ਦੀ ਸਰਕਾਰ ਨੇ ਕਿਹਾ ਕਿ ਉਹ ਹਜੇ ਵੀ ਗੱਲਬਾਤ ਕਰ ਰਹੇ ਆ ਹੋਂਡਾ ਦੇ ਨਾਲ ਵੀ ਤੇ ਉਹਨਾਂ ਨੂੰ ਆਸਵੰਦ ਆ ਕਿ ਹੋਂਡਾ ਆਪਣਾ ਇਹ ਐਕਸਪੈਂਸ਼ਨ ਪਲਾਨ ਜਿਹੜਾ ਹੈ ਪ੍ਰੋਵਿੰਸ ਦੇ ਵਿੱਚ ਕੰਟੀਨਿਊ ਰੱਖੂਗੀ। ਜਿਹੜੀ ਹੋਂਡਾ ਦੀ ਪ੍ਰੋਬਲਮ ਪੈਸੇ ਧੇਲੇ ਦੀ ਆ। ਹੋਂਡਾ ਦਾ ਜਿਹੜਾ ਸਾਲਾਨਾ ਪ੍ਰੋਫਿਟ ਆ, ਇਹ 24.5% ਥੱਲੇ ਚਲੇ ਗਿਆ ਇਸ ਸਾਲ। ਜੇ ਪਿਛਲੇ ਸਾਲ ਦੇ ਮੁਕਾਬਲੇ ਦੇ ਵਿੱਚ ਇਸ ਸਾਲ 24.5% ਦਾ ਪ੍ਰੋਫਿਟ ਥੱਲੇ ਚਲੇ ਗਿਆ। ਹੁਣ ਉਹ ਤੋਂ ਉੱਤੋਂ ਆ ਟੈਰਿਫ ਆ ਗਏ। ਹੋਂਡਾ ਦੇ ਪ੍ਰੈਜ਼ੀਡੈਂਟ ਜਿਹੜੇ ਨੇ, ਉਹਨਾਂ ਨੇ ਇਹ ਕਿਹਾ ਕਿ ਟਰੰਪ ਦੇ ਨਵੇਂ ਟੈਰਿਫ ਦੇ ਨਾਲ ਕਾਰਾਂ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਸਭ ਤੋਂ ਵੱਧ ਅਸਰ ਪਊਗਾ ਤੇ ਅਗਲੇ ਸਾਲ ਸਾਡਾ ਪ੍ਰੋਫਿਟ ਹੋਰ ਥੱਲੇ ਚਲਿਆ ਜਾਣਾ। ਸੋ ਪਲਾਨ ਲੌਂਗ ਟਰਮ ਆ ਇਹਨਾਂ ਦਾ। ਇਹ ਡੀਲ ਜਿਹੜੀ ਹੈਗੀ ਆ ਟੈਰਿਫ ਦੇ ਨਾਲ, ਹੋਂਡਾ ਪਲਾਨ ਕਰ ਰਿਹਾ ਕਿ ਇਹ ਜਿਹੜੀ ਪ੍ਰੋਡਕਸ਼ਨ ਆ ਜ਼ਿਆਦਾ, ਇਹ ਸੋਚ ਰਿਹਾ ਕਿ ਪ੍ਰੋਡਕਸ਼ਨ ਜ਼ਿਆਦਾ US ਦੇ ਵਿੱਚ ਲੈ ਜਾਣ ਤੇ ਬਹੁਤ ਬੜੇ ਕੇਅਰਫੁਲ ਤਰੀਕੇ ਦੇ ਨਾਲ ਇਹਨੂੰ ਜਿਹੜਾ ਇਹ ਚੱਲ ਰਹੇ ਆ। ਹੁਣ ਹੋਂਡਾ ਦੇ ਜਿਹੜੇ ਇਹਨਾਂ ਦੀ ਜਿਹੜੀ ਲੀਡਰਸ਼ਿਪ ਆ, ਉਹਨਾਂ ਨੇ ਇਹ ਵੀ ਮੰਨਿਆ ਕਿ ਬਹੁਤ ਸਾਰੀ ਅਨਸਰਟਨਟੀ ਹੈ ਅੱਗੇ, ਅਨਿਸ਼ਚਿਤਤਾ ਆ, ਕੱਲ੍ਹ ਨੂੰ ਹੋਣਾ ਕੀ ਇਹੀ ਨਹੀਂ ਪਤਾ। ਤੇ ਉਹ ਕਹਿੰਦੇ ਵੀ ਓਨੈਸਟਲੀ ਸਾਡੇ ਲਈ ਇੱਕ ਬਹੁਤ ਵੱਡਾ ਇਹ ਚੈਲੰਜ ਹੈ ਜਿਹਦਾ ਅਸੀਂ ਸਾਹਮਣਾ ਕਰ ਰਹੇ ਹਾਂ, ਸਾਨੂੰ ਸੋਚ ਸਮਝ ਕੇ ਇਹਦੇ ਤੇ ਕਦਮ ਚੁੱਕਣਾ ਪਊਗਾ। ਕੈਨੇਡਾ ਦੀ ਕੱਲ੍ਹ ਆਪਾਂ ਬਹੁਤ ਡਿਟੇਲ ਦੇ ਵਿੱਚ ਖਬਰ ਕੀਤੀ ਸੀ, ਇਲੈਕਟ੍ਰਿਕ ਵਹੀਕਲ ਇੰਡਸਟਰੀ ਦੇ ਉੱਤੇ ਅਸਰ ਬਹੁਤ ਜ਼ਿਆਦਾ ਪਿਆ, ਜਾਂ ਇੱਦਾਂ ਕਹਿ ਲਓ ਕੈਨੇਡਾ ਦੀ ਜਿਹੜੀ ਈਵੀ ਸਟ੍ਰੈਟਜੀ ਸੀ, ਜਿਹੜੀ ਇਹਨਾਂ ਦੀ ਸਕੀਮ ਸੀਗੀ, ਉਹ ਸਾਰੀ ਦੀ ਸਾਰੀ ਫੇਲ ਹੋ ਗਈ। ਸਰਕਾਰ ਦਾ ਪਲਾਨ ਸੀਗਾ ਕਿ ਇਲੈਕਟ੍ਰਿਕ ਵਹੀਕਲ ਮਾਰਕੀਟ ਨੂੰ ਇਹਦੀ ਮੈਨੂਫੈਕਚਰਿੰਗ ਕੈਨੇਡਾ ਦੇ ਵਿੱਚ ਕੀਤੀ ਜਾਵੇ, ਇਹਨੂੰ ਗਰੋ ਕੀਤਾ ਜਾਵੇ ਜਾਂ ਕੁਛ ਕੀਤਾ ਜਾਵੇ। ਬਿਲੀਅਨਸ ਆਫ ਡਾਲਰ ਇਹਨਾਂ ਦੇ ਵੇਸਟ ਹੋਏ ਆ। ਜਿਹੜੀ ਨਾਰਥ ਬੋਲਟ ਨੇ ਬੈਂਕਰਪਸੀ ਕੀਤੀ ਆ, ਉਹ ਬਹੁਤ ਵੱਡਾ ਕੈਨੇਡਾ ਤੇ ਕੁਬੈਕ ਦੋਵਾਂ ਦੇ ਲਈ ਨੁਕਸਾਨ ਸੀ। ਔਰ ਜਿਹੜੇ ਬਾਹਰ ਦੇ ਹੋਰ ਕੁਝ ਕੰਪਨੀਆਂ ਸੀਗੀਆਂ, ਜਿਵੇਂ ਯੂਮੀਕੋਰ ਆ, ਉਹ ਯੂਮੀਕੋਰ ਵੀ ਵੱਡੀ ਬੈਟਰੀ ਕੰਪਨੀ ਸੀਗੀ ਆ, ਉਹਨਾਂ ਨੇ ਵੀ ਆਪਣੀਆਂ ਫੈਕਟਰੀਆਂ ਪੋਲੈਂਡ ਦੇ ਵਿੱਚ ਤੇ ਕੋਰੀਆ ਦੇ ਵਿੱਚ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਹੜੀਆਂ ਕਿ ਪਹਿਲਾਂ ਨੇ ਅੰਟੈਰੀਓ ਦੇ ਵਿੱਚ ਲਾਉਣੀਆਂ ਸੀ। ਸੋ ਨੌਕਰੀਆਂ ਜਿੰਨੀਆਂ ਆਈਆਂ ਬਹੁਤੀਆਂ ਰੋਬੋਟਿਕ ਆ, ਹੱਥਾਂ ਨਾਲ ਕਰਨ ਵਾਲਾ ਕੰਮ ਹੀ ਨਹੀਂ ਬਚਿਆ। ਸੋ ਜਿਹੜੀਆਂ ਬਾਹਰਲੀਆਂ ਫਰਮ ਨੇ, ਉਹ ਇੱਥੇ ਟੈਕਸ ਪੇ ਕਰਨ ਤੋਂ ਬਚਦੀਆਂ ਜਾਂ ਅਵੋਇਡ ਕਰਨਾ ਚਾਹੁੰਦੀਆਂ। ਕੈਨੇਡਾ ਜਿਹੜੀ ਇਹਨਾਂ ਦੀ ਆਪਣੀ ਟੈਕਨੋਲੋਜੀ ਹੈ, ਸਟਰੋਂਗ ਈਵੀ ਟੈਕਨੋਲੋਜੀ ਹੈ ਇਹਨਾਂ ਦੀ ਡਲਹੌਜ਼ੀ ਯੂਨੀਵਰਸਿਟੀ ਦੀ ਰਿਸਰਚ ਦੀ, ਪਰ ਇਹ ਕੈਨੇਡੀਅਨ ਕੰਪਨੀਆਂ ਬਿਲਡ ਕਰਨ ਦੀ ਬਜਾਏ ਬਹੁਤ ਸਾਰੀਆਂ ਬਾਹਰ ਦੀਆਂ ਕੰਪਨੀਆਂ ਜਿਹੜੀਆਂ ਉਹ ਟੈਕਨੋਲੋਜੀ ਨੂੰ ਟੇਕ ਓਵਰ ਕਰ ਰਹੀਆਂ। ਓਵਰਆਲ ਹੋਂਡਾ ਦਾ ਇਹ ਪਲਾਂਟ ਤੇ ਸਾਰੇ ਇਲੈਕਟ੍ਰਿਕ ਵਹੀਕਲ ਮਾਰਕੀਟ ਦੀ ਜਿਹੜੀ ਸਟ੍ਰੈਟਜੀ ਸੀ, ਜਿਹੜੀ ਪਲੈਨਿੰਗ ਸੀ ਕੈਨੇਡਾ ਦੀ, ਉਹ ਲਗਭਗ ਕੋਲੈਪਸ ਹੋ ਗਈ। ਅਗਲੀ ਗੱਲ ਅਲਬਰਟਾ ਬਾਰੇ। ਅਲਬਰਟਾ ਦੇ ਵਿੱਚ ਰੈਫਰੈਂਡਮ ਦਾ ਰੌਲਾ ਰੱਪਾ ਚੱਲ ਰਿਹਾ ਜਾਂ ਵੱਖ ਹੋਣ ਵਾਲੇ ਚੱਲ ਰਿਹਾ। ਜਿਹੜੇ ਸੂਬੇ ਨੇ ਕੈਨੇਡਾ ਦੇ ਵਿੱਚ, ਇਹਨਾਂ ਦੇ ਵਿੱਚੋਂ ਅਲਬਰਟਾ ਥੋੜ੍ਹੀ ਜਿਹੀ ਵੱਖਰੀ ਸੁਰ ਰੱਖਦਾ। ਇੱਕ ਗਰੁੱਪ ਇਹਨੂੰ ਕਹਿੰਦੇ ਆ Alberta Prosperity Project, APP। Alberta Prosperity Project ਇਹ ਚਾਹੁੰਦਾ ਆ ਕਿ ਅਲਬਰਟਾ ਕੈਨੇਡਾ ਨੂੰ ਛੱਡ ਦੇਵੇ ਤੇ ਇਹ ਇੱਕ ਇੰਡੀਪੈਂਡੈਂਟ ਕੰਟਰੀ ਬਣ ਜਾਵੇ, ਵੀ ਅਸੀਂ ਵੱਖਰਾ ਮੁਲਕ ਚਾਹੁੰਦੇ ਹਾਂ, ਅਸੀਂ ਆਪਣਾ ਮੁਲਕ ਬਣਾਉਣਾ, ਸਾਡੀ ਕੈਨੇਡਾ ਨਾਲ ਨਹੀਂ ਬਣਦੀ, ਸਾਡਾ ਕੈਨੇਡਾ ਨਾਲ ਘਾਟਾ ਬਣਦਾ।
ਜਿਹੜਾ ਇਹ ਰੈਫਰੈਂਡਮ ਦਾ ਪਲਾਨ ਆ, ਇਹਨਾਂ ਨੇ ਹੁਣ ਸਿੰਪਲ ਯੈਸ ਨੋ ਕੁਐਸਚਨ ਲਿਖ ਲਏ ਆ ਤੇ ਅਲਬਰਟਾ ਵਾਸੀਆਂ ਨੂੰ ਪੁੱਛਣਗੇ ਵੀ ਜੇ ਤੁਸੀਂ ਚਾਹੁੰਦੇ ਆ ਅਲਬਰਟਾ ਜਿਹੜੀ ਆ ਇੱਕ ਸੋਵਰਨ ਕੰਟਰੀ ਬਣ ਜਾਵੇ ਜਾਂ ਕੈਨੇਡਾ ਦੇ ਨਾਲ ਹੀ ਰਹੇ। ਇਹ ਜਿਹੜਾ ਰੈਫਰੈਂਡਮ ਆ, ਸਿੱਧਾ ਨਹੀਂ ਸ਼ੁਰੂ ਹੋ ਜਾਂਦਾ। ਇਹਨਾਂ ਨੂੰ 6 ਲੱਖ ਸਿਗਨੇਚਰ ਚਾਹੀਦਾ ਆ ਇਹ ਤੋਂ ਪਹਿਲਾਂ ਕਿ ਵੋਟ ਪਾਉਣ ਲਈ ਇਹ ਪੁੱਛਣ। ਇਹ ਭਾਵੇਂ ਕਿ ਜਿਹੜਾ ਨਵਾਂ ਰੂਲ ਆ, ਉਹ ਕਹਿੰਦਾ ਆ ਕਿ 1,77,000 ਸਿਗਨੇਚਰ ਚਾਹੀਦੇ ਆ। ਹੁਣ ਇਹ ਚਾਹੁੰਦੇ ਆ ਕਿ ਪ੍ਰੀਮੀਅਰ ਜਿਹੜੀ ਡੈਨੀਅਲ ਸਮਿਥ ਆ ਵੀ ਉਹ ਰੈਫਰੈਂਡਮ ਕਰਵਾਵੇ ਐਸੇ ਸਾਲ 25 ਦੇ ਵਿੱਚ ਹੀ ਤੇ ਨਾ ਕਿ 26 ਤੱਕ ਵੇਟ ਕਰੇ, ਜਿੱਦਾਂ ਡੈਨੀਅਲ ਸਮਿਥ ਨੇ ਸੁਜੈਸਟ ਕੀਤਾ ਸੀ ਵੀ 26 ਵਿੱਚ ਇਹਦੇ ਬਾਰੇ ਦੇਖਾਂਗੇ। ਮੈਸੇਜ ਬਹੁਤ ਕਲੀਅਰ ਆ। ਜਿਹੜੀ APP ਆ, ਇਹਨਾਂ ਦੇ ਲੀਡਰ ਕਹਿੰਦੇ ਵੀ ਜਿਹੜਾ ਉਹਨਾਂ ਦੇ ਕੁਐਸਚਨ ਬਹੁਤ ਸਾਫ਼ ਤੇ ਸਪਸ਼ਟ ਆ ਤੇ ਸਿੰਪਲ ਆ। ਜਿਹੜੇ ਪਹਿਲਾਂ ਕੁਬੈਕ ਦੇ ਵਿੱਚ ਕੁਬੈਕ ਇੰਡੀਪੈਂਡੈਂਸ ਵੋਟ ਦਾ ਸਵਾਲ ਸੀਗਾ, ਜਦੋਂ ਰੈਫਰੈਂਡਮ ਕੁਬੈਕ ਦੇ ਵਿੱਚ ਹੋਇਆ ਸੀ ਤਾਂ ਉਸ ਵੇਲੇ ਵੀ ਇਹਨੂੰ ਜਿਹੜੇ ਸਵਾਲ ਥੋੜ੍ਹੇ ਔਖੇ ਸੀ। ਉਹ ਕਹਿੰਦੇ ਐਤਕੀ ਜ਼ਿਆਦਾ ਗੱਲਬਾਤ ਸਿੱਧੀ ਰੱਖੀ ਗਈ ਹੈ। ਇਹ ਇਮੈਜਿਨ ਕਰਦੇ ਆ ਕਿ ਇੰਡੀਪੈਂਡੈਂਟ ਅਲਬਰਟਾ ਹੋਵੇ ਤੇ ਉਹ ਅਲਬਰਟਾ ਜਿਹਦੇ ਵਿੱਚ ਟੈਕਸ ਘੱਟ ਹੋਣ, ਜ਼ਿਆਦਾ ਆਇਲ ਤੇ ਗੈਸ ਪ੍ਰੋਜੈਕਟਸ ਹੋਣ ਤੇ ਇਹ ਫੇਰ ਵੀ ਕੈਨੇਡੀਅਨ ਜਿਹੜੇ ਪਾਸਪੋਰਟਸ ਆ ਉਹ ਰੱਖ ਸਕਦੇ ਆ ਤੇ ਪੈਨਸ਼ਨ ਜਿਹੜੀਆਂ ਹੈਗੀਆਂ ਉਹ ਮਤਲਬ ਗਰੰਟੀ ਕੋਈ ਨਹੀਂ, ਪਰ ਫੇਰ ਵੀ ਇਹਨੂੰ ਉਸ ਤਰੀਕੇ ਨਾਲ ਦੇਖਿਆ ਜਾ ਰਿਹਾ। ਰੀਸੈਂਟ ਪੋਲ ਜਿਹੜੀ ਹੋਈ ਆ, ਉਹਦੇ ਵਿੱਚ ਦੱਸਦੇ ਆ ਕਿ ਲਗਭਗ 19% ਅਲਬਰਟਾ ਵਾਸੀ ਡੈਫੀਨੇਟਲੀ ਇਹਨੂੰ ਵੋਟ ਪਾਉਣਗੇ ਵੀ ਅਸੀਂ ਕੈਨੇਡਾ ਦੇ ਨਾਲ ਨਹੀਂ ਰਹਿਣਾ, 19%, ਤੇ 17% ਜਿਹੜੇ ਹੈਗੇ ਆ ਉਹ ਲੀਨ ਕਰਦੇ ਆ ਤੇ ਪਰ ਜਿਹੜੀ ਬਹੁ ਗਿਣਤੀ ਲੋਕ ਆ, ਉੱਥੋਂ ਦੀ ਮੈਜੋਰਿਟੀ ਆ ਅਲਬਰਟਾ ਦੀ, ਉਹ ਕਹਿੰਦੇ ਅਸੀਂ ਕੈਨੇਡਾ ਦੇ ਨਾਲ ਹੀ ਰਹਿਣਾ ਆ। ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਆ ਕਿ ਇਹ ਬਹੁਤ ਜਲਦੀ ਹੋਊਗਾ ਇਹਦੇ ਬਾਰੇ ਕੋਈ ਗੱਲਬਾਤ ਕਰਨਾ APP ਦੇ ਪਲਾਨ ਬਾਰੇ ਤੇ ਆਨਲਾਈਨ ਸਪੋਰਟ ਜਿਹੜੀ ਆ ਉਹ ਐਨਫ ਨਹੀਂ ਆ। ਡੈਨੀਅਲ ਸਮਿਥ ਕੈਨੇਡਾ ਨੂੰ ਸਪੋਰਟ ਕਰਦੀ ਆ। ਉਹਨਾਂ ਨੇ ਕਿਹਾ ਕਿ ਉਹ ਅਲਬਰਟਾ ਨੂੰ ਚਾਹੁੰਦੇ ਆ ਕਿ ਕੈਨੇਡਾ ਦੇ ਨਾਲ ਰਵੇ ਤੇ ਜਿਹੜੀਆਂ ਬੈਟਰ ਡੀਲਸ ਫੈਡਰਲ ਸਰਕਾਰ ਦੇ ਨਾਲ ਹੋ ਸਕਣ। ਇਸੇ ਤਰ੍ਹਾਂ ਜਿਹੜੀਆਂ ਡਿਮਾਂਡਸ ਨੇ ਆਟਵਾ ਦੇ ਨਾਲ, Daniel Smith prime minister Mark Carney ਨੂੰ ਵੀ ਪੁੱਛ ਰਹੇ ਆ ਕਿ ਜ਼ਿਆਦਾ ਜਿਹੜਾ ਪੈਸਾ ਸਾਨੂੰ ਅਲਬਰਟਾ ਨੂੰ ਦਿੱਤਾ ਜਾਵੇ ਤੇ ਰੂਲ ਜਿਹੜੇ ਆ ਉਹ ਥੋੜ੍ਹੇ ਸਪੈਸ਼ਲੀ ਐਨਰਜੀ ਤੇ ਕਲਾਈਮੇਟ ਸੰਬੰਧੀ ਦਿੱਤੇ ਜਾਣ। ਸੋ ਡੈਨੀਅਲ ਸਮਿਥ ਨੇ ਜਿਹੜੀ ਮਹੱਤਵਪੂਰਨ ਅਨਾਉਂਸਮੈਂਟ ਕੀਤੀ ਆ, ਅਲਬਰਟਾ ਨੇ ਫਰੀਜ਼ ਕਰ ਦਿੱਤਾ ਇੰਡਸਟਰੀਅਲ ਕਾਰਬਨ ਟੈਕਸ $100 ਪਰ ਟਨ ਦੇ ਉੱਤੇ ਤੇ ਫੈਡਰਲ ਪਲਾਨ ਨੂੰ ਮਤਲਬ ਅੱਗੇ ਵਧਣ ਤੋਂ ਵੀ ਉਹਨਾਂ ਨੇ ਇੱਕ ਤਰੀਕੇ ਨਾਲ ਡਿਲੇ ਕਰ ਦਿੱਤਾ। APP ਜਿਹੜੀ ਸੈਟਲ ਨਹੀਂ ਹੋ ਰਹੀ। APP leader ਇਹ ਕਹਿੰਦੇ ਆ ਕਿ ਉਹ ਖੁਸ਼ ਨਹੀਂ ਆ ਕਿਸੇ ਵੀ ਛੋਟੇ-ਮੋਟੇ ਗਿਫਟ ਦੇ ਨਾਲ ਆਟਵਾ ਤੋਂ, ਸਾਨੂੰ ਤੇ ਅਲੱਗ ਹੋਣਾ, ਅਸੀਂ ਕੈਨੇਡਾ ਦੇ ਨਾਲ ਨਹੀਂ ਰਹਿਣਾ। ਉਹ ਸਿਰਫ ਪੂਰਨ ਆਜ਼ਾਦੀ ਚਾਹੁੰਦੇ ਆ। ਜਿਹੜਾ ਪੋਲੀਟੀਕਲ ਪ੍ਰੈਸ਼ਰ ਆ, ਹੁਣ APP leader ਇਹ ਸੋਚਦੇ ਆ ਕਿ ਜੇ UCP ਦੇ ਮੈਂਬਰ ਦੀ ਸਪੋਰਟ ਹੋਈ ਹੈ ਸੈਪਰੇਸ਼ਨ ਦੇ ਉੱਤੇ ਤੇ ਸਮਿਥ ਜਿਹੜੀ ਆ ਉਹ ਸੈਪਰੇਸ਼ਨ ਨੂੰ ਵੀ ਸਪੋਰਟ ਕਰ ਦਊਗੀ। UCP party ਦੇ ਵਿੱਚ ਟੈਨਸ਼ਨ ਆ।
ਜਿਹੜੇ ਰੀਸੈਂਟ ਫੰਡਰੇਜ਼ਰ ਹੋਏ ਆ, ਉਹਨਾਂ ਦੇ ਵਿੱਚ ਬਹੁਤ ਸਾਰੇ UCP member ਜਿਹੜੇ ਆ, ਜਦੋਂ ਡੈਨੀਅਲ ਸਮਿਥ ਨੇ ਕਿਹਾ ਕਿ ਉਹ ਕੈਨੇਡਾ ਦੇ ਨਾਲ ਰਹਿਣਾ ਚਾਹੁੰਦੀ ਆ, ਤੇ ਉਹਨਾਂ ਦੇ ਵਿੱਚ ਹੁਣ ਇਹਨਾਂ ਦੀ ਪਾਰਟੀ ਦੇ ਬਹੁਤੇ ਮੈਂਬਰ ਇੱਦਾਂ ਲੱਗਦਾ ਵੀ ਜਿਹੜੇ ਕੈਨੇਡਾ ਦੇ ਨਾਲ ਨਹੀਂ ਰਹਿਣਾ ਚਾਹੁੰਦੇ। ਜਿਹੜੇ ਲੀਡਰਸ਼ਿਪ ਥ੍ਰੈਟਸ ਨੇ ਇੱਥੇ, APP ਨੇ ਇਹ ਵੀ ਹਿੰਟ ਕੀਤਾ ਕਿ ਜੇ ਡੈਨੀਅਲ ਸਮਿਥ ਇਹ ਸਾਡੀ ਸੈਪਰੇਟਿਸਟ ਪੁਸ਼ ਨੂੰ ਸਵੀਕਾਰ ਨਹੀਂ ਕਰਦੀ ਤਾਂ ਲੀਡਰਸ਼ਿਪ ਚੈਲੰਜ ਵੀ ਜਿਹੜਾ ਉਹਨੂੰ ਫੇਸ ਕਰਨਾ ਪੈ ਸਕਦਾ ਹੈ। ਤੇ ਜੋ ਪਹਿਲਾਂ ਜੇਸਨ ਕੈਨੀ ਦੇ ਨਾਲ ਹੋਇਆ ਸੀ ਕੋਵਿਡ ਟਾਈਮਸ ਦੇ ਵਿੱਚ ਵੀ, ਉਹ ਅਸੀਂ ਇਹਨਾਂ ਦੇ ਨਾਲ ਕਰਾਂਗੇ। ਸੋ APP ਦੀ ਸਪੋਰਟ ਦਿਨੋਂ ਦਿਨ ਵੱਧ ਰਹੀ ਆ। ਇਹਨਾਂ ਦੇ ਕੋਲ 2,40,000 ਸਪੋਰਟਰ ਪਹਿਲਾਂ ਵੀ ਹੈਗੇ ਆ ਤੇ 6 ਲੱਖ ਇਹ ਕਹਿੰਦੇ ਵੀ ਐਂਡ ਆਫ ਦਾ ਜੂਨ 2025 ਦੇ ਵਿੱਚ ਸਾਡੇ ਕੋਲ ਹੋ ਜਾਣਾ। ਇਹਦੇ 'ਚ ਕਈ ਕਾਨੂੰਨੀ ਅੜਚਣਾਂ ਵੀ ਆ, ਇੰਨਾ ਸੌਖਾ ਨਹੀਂ ਆ। ਐਕਸਪਰਟ ਇਹ ਕਹਿੰਦੇ ਆ ਕਿ ਜਿਹੜੀ ਇਹ ਸੈਪਰੇਸ਼ਨ ਆ, ਇਹ ਬਹੁਤ ਵੱਡਾ ਇੱਕ ਲੀਗਲ ਇਸ਼ੂ ਆ, ਸਪੈਸ਼ਲੀ ਜਿਹੜੇ ਫਸਟ ਨੇਸ਼ਨ ਲੈਂਡ ਆ ਉਹਨਾਂ ਦੇ ਨਾਲ, ਕਿਉਂਕਿ ਫਸਟ ਨੇਸ਼ਨ ਲੈਂਡ ਇਹ ਕਹਿੰਦੀ ਆ ਵੀ ਤੁਸੀਂ ਕੌਣ ਅਲਬਰਟਾ ਨੂੰ ਵੱਖਰਾ ਕਰਨ ਵਾਲੇ, ਅਸੀਂ ਸਾਡੀ ਤੇ ਜ਼ਮੀਨ ਆ, ਤੁਸੀਂ ਤਾਂ ਬਾਹਰੋਂ ਆ ਕੇ ਵੱਸਦੇ ਆ, ਸਾਡੀ ਜਿਹੜੀ ਟ੍ਰੀਟੀ ਜਾਂ ਸਾਡੀ ਜਿਹੜੀ ਸੰਧੀ ਆ ਉਹ ਹੋਰ ਆ। ਸੋ ਦੂਜਾ ਇਕਨੋਮਿਕ ਰਿਸਕ ਵੀ ਬਹੁਤ ਵੱਡਾ ਆ ਇਹਦੇ ਵਿੱਚ। ਐਕਸਪਰਟ ਇਹ ਵਾਰਨਿੰਗ ਵੀ ਦੇ ਰਹੇ ਆ ਕਿ ਜੇ ਤੁਸੀਂ ਆਜ਼ਾਦ ਹੋ ਵੀ ਗਏ ਤੇ ਇਨਸਟੇਬਿਲਿਟੀ ਹੋ ਜੂਗੀ, ਬਿਜ਼ਨਸ ਮਤਲਬ ਅਲਬਰਟਾ ਦੇ ਵਿੱਚ ਇਨਵੈਸਟ ਹੀ ਨਹੀਂ ਕਰਨਗੇ ਕਿਉਂਕਿ ਅਨਸਰਟਨਟੀ ਆ। ਸੋ ਇੱਕ ਕਹਿ ਲਓ ਕਿ ਝੂਠੀ ਆਸ ਜਿਹੀ ਆ। APP leader ਇੱਕ ਬਹੁਤ ਹੀ ਪੋਜ਼ਿਟਿਵ ਪਿਕਚਰ ਪੇਂਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਮਾਹਰ ਕਹਿੰਦੇ ਆ ਕਿ ਜਿਹੜੇ ਰੀਅਲ ਆਊਟਕਮ ਆ ਉਹ ਲਾਈਕਲੀ ਜਿਹੜੀ ਆ ਉਹ ਦੋਵਾਂ ਦੇ ਲਈ ਮਾੜੀ, ਕੈਨੇਡਾ ਲਈ ਵੀ ਮਾੜੀ ਹੋਣੀ ਹੈ ਜੇ ਅਲਬਰਟਾ ਛੱਡ ਜਾਂਦਾ, ਸਾਰਾ ਗੈਸ ਦਾ ਤੇਲ ਦਾ ਭੰਡਾਰ ਤੇ ਇੱਥੇ ਪਿਆ। ਜਿਹੜੇ ਹੁਣ ਫਿਊਚਰ ਅਨਸਰਟਨ ਆ, ਭਾਵੇਂ ਕਿ ਵੋਟ ਕਦੋਂ ਪੈਂਦੀ ਆ, ਪਰ ਜਿਹੜੀ ਸੈਪਰੇਸ਼ਨ ਦਾ ਡਰ ਆ ਇਹ ਸਿੱਧਾ ਅਲਬਰਟਾ ਦੀ ਇਕਨੋਮੀ ਤੇ ਸਟੇਬਿਲਿਟੀ ਦੇ ਉੱਤੇ ਸਿੱਧਾ ਅਸਰ ਪਾ ਰਿਹਾ ਹੈ। ਅਗਲੀ ਗੱਲਬਾਤ ਜਿਹੜੀ ਵੋਟਾਂ ਕੈਨੇਡਾ ਦੇ ਵਿੱਚ ਪਈਆਂ ਆਪਾਂ ਜਾਣਦੇ ਹਾਂ ਤੇ ਬਹੁਤ ਨੇੜੇ ਤੇੜੇ ਜਿਹੜੀ ਗੱਲਬਾਤ ਜਿੱਤ ਦੇ ਰਹਿ ਗਈ ਹੈ। 2 ਸੀਟਾਂ ਪਿੱਛੇ ਲਿਬਰਲ ਸਰਕਾਰ ਇਸ ਵੇਲੇ ਚੱਲ ਰਹੀ ਹੈ, ਪਰ ਗਿਣਤੀ ਚੱਲ ਰਹੀ, ਗਿਣਤੀ ਤਾਂ ਖੈਰ ਉਦੋਂ ਖਤਮ ਹੋ ਗਈ ਸੀ, ਪਰ ਕਈ ਥਾਵਾਂ ਦੇ ਉੱਤੇ ਗਿਣਤੀ ਬਾਅਦ 'ਚ ਹੋਈ ਹੈ। ਇੱਕ ਵੋਟ ਦੇ ਫਰਕ ਦੇ ਨਾਲ ਵੀ ਆਪਾਂ ਜਾਣਦੇ ਹਾਂ ਕੁਬੈਕ ਦੀ ਜਿਹੜੀ ਰਾਈਡਿੰਗ ਆ ਉਹ ਟੈਰਾਬੋਨ ਵਾਲੀ, ਉਹ ਲਿਬਰਲ ਪਾਰਟੀ ਜਿਹੜੀ ਆ ਉਹ ਜਿੱਤ ਗਈ ਆ। ਜਿਹੜੀ ਅਗਸਤੇ ਸੀ ਉੱਥੋਂ ਆਪਣੇ ਟਟੇਨੀਆ ਅਗਸਤੇ, ਇਹ ਜਿੱਤੇ ਆ ਇੱਕ ਵੋਟ ਦੇ ਫਰਕ ਨਾਲ ਜਦੋਂ ਸਾਰਾ ਫੁੱਲ ਰੀਕਾਊਂਟ ਕੀਤਾ ਗਿਆ। ਰਿਜ਼ਲਟ ਬੜੇ ਕਨਫਿਊਜ਼ਿੰਗ ਆ ਰਹੇ ਸੀ ਸ਼ੁਰੂ ਤੋਂ ਹੀ। ਪਹਿਲਾਂ ਇੱਦਾਂ ਲੱਗਦਾ ਸੀ ਕਿ ਅਗਸਤੇ ਜਿੱਤਣਗੇ, ਫਿਰ ਬਾਅਦ 'ਚ ਜਿਹੜੇ ਬਲਾਕ ਦੇ ਹੈਗੇ ਆ ਨੈਥਲੀ ਸਿੰਕਲੇਅਰ, ਫਿਰ ਕਹਿੰਦੇ ਜੀ ਉਹ ਜਿੱਤ ਰਹੇ ਆ, ਤੇ ਆਖਰ ਦੇ ਵਿੱਚ ਫਿਰ ਉਹਨਾਂ ਨੇ ਕਹਿ ਦਿੱਤਾ ਬਈ ਜਿਹੜਾ ਰੀਕਾਊਂਟ ਹੋਇਆ ਕਿ ਅਗਸਤੇ ਜਿਹੜੇ ਆ ਉਹ ਜਿੱਤ ਗਏ ਆ। ਸੋ ਇਹ ਜਿਹੜਾ ਜਦੋਂ ਦੁਬਾਰਾ ਗਿਣਤੀ ਹੁੰਦੀ ਵੋਟਾਂ ਦੀ, ਇਹ ਦੱਸਦੀ ਆ ਕਿ ਹਾਲਾਤ ਕਿੱਥੇ ਤੱਕ ਹੁੰਦੇ ਤੇ ਵੋਟਾਂ ਕਿੰਨੇ ਧਿਆਨ ਨਾਲ ਗਿਣੀਆਂ ਜਾਂਦੀਆਂ।
ਐਕਸਪਰਟ ਇਹ ਕਹਿ ਰਹੇ ਆ ਕਿ ਕੈਨੇਡਾ ਦੇ ਇਲੈਕਸ਼ਨ ਸਿਸਟਮ ਦੇ ਵਿੱਚ ਇਹ ਬਹੁਤ ਹੀ ਕੇਅਰਫੁਲ ਤਰੀਕੇ ਦੇ ਨਾਲ ਕੀਤਾ ਜਾਂਦਾ, ਕੇਅਰਫੁਲ ਦੇ ਨਾਲ ਡਿਟੇਲਡ ਕੀਤਾ ਜਾਂਦਾ, ਬਹੁਤ ਸੰਜੀਦਾ ਤਰੀਕੇ, ਗੰਭੀਰਤਾ ਦੇ ਨਾਲ ਇਹ ਵੋਟਾਂ ਗਿਣੀਆਂ ਜਾਂਦੀਆਂ। ਰੀਕਾਊਂਟ ਕੋਈ ਨਵੀਂ ਗੱਲ ਨਹੀਂ ਆ, ਰੀਕਾਊਂਟ ਹੁੰਦੇ ਰਹਿੰਦੇ ਤੇ ਹਜੇ ਵੀ ਕਈ ਹੋ ਰਹੇ ਆ। ਇਲੈਕਸ਼ਨ ਕੈਨੇਡਾ ਜਿਹੜੀ ਵੈਲੀਡੇਸ਼ਨ ਪ੍ਰੋਸੈਸ ਆ, ਇਲੈਕਸ਼ਨ ਤੋਂ ਬਾਅਦ ਇਹਨੂੰ ਡਬਲ ਚੈੱਕ ਕਰਨ ਦੇ ਲਈ ਰਿਜ਼ਲਟ ਨੂੰ ਕਰਦੀ ਆ। ਵੈਲੀਡੇਸ਼ਨ ਕੰਮ ਕਿੱਦਾਂ ਕਰਦੀ ਆ? ਜਿਹੜੇ ਵਰਕਰਸ ਦੇ ਹੈਂਡ ਕਾਊਂਟ ਬੈਲਟ ਹੁੰਦੇ ਆ, ਉਹਨਾਂ ਨੂੰ ਫੇਰ ਦੇਖਿਆ ਜਾਂਦਾ ਵੀ ਕੋਈ ਗਲਤੀ ਤਾਂ ਨਹੀਂ, ਜਿੱਦਾਂ ਕੋਈ ਟਾਈਪੋ ਜਾਂ ਕੋਈ ਜਿਹੜਾ ਕਹਿ ਲਓ ਕਿ ਮਿਸਸ਼ੇਅਰਡ ਨੰਬਰ ਆ ਇਲੈਕਸ਼ਨ ਨਾਈਟ ਦੇ ਵਿੱਚ। ਫਿਰ ਉਹਦੇ ਤੋਂ ਬਾਅਦ ਜਦੋਂ ਰੀਕਾਊਂਟ ਹੁੰਦਾ ਆ, ਜੇ ਜਿਹੜੀ ਰੇਸ ਬਹੁਤ ਨੇੜੇ ਦੀ ਹੋਵੇ, ਟੱਕਰ ਬਹੁਤ ਨੇੜੇ ਦੀ ਹੋਵੇ, ਐਕਸਟ੍ਰੀਮਲੀ ਕਲੋਜ਼, ਮਤਲਬ ਲੈਸ ਦੈਨ 0.1% ਡਿਫਰੈਂਸ ਹੋਵੇ, ਤਾਂ ਆਟੋਮੈਟਿਕਲੀ ਰੀਕਾਊਂਟ ਹੋ ਜਾਂਦਾ, ਕਿਸੇ ਨੂੰ ਅਪੀਲ ਕਰਨ ਦੀ ਵੀ ਲੋੜ ਨਹੀਂ ਪੈਂਦੀ। ਦੂਜੇ ਰੀਕਾਊਂਟ ਜਿਹੜੇ ਚੱਲ ਰਹੇ ਆ, ਤਿੰਨ ਹੋਰ ਰਾਈਡਿੰਗ ਜਿਹੜੀਆਂ ਹੈਗੀਆਂ ਇਸ ਵੇਲੇ ਜਿੱਥੇ ਰੀਕਾਊਂਟ ਚੱਲ ਰਹੇ ਆ, ਟੈਰਾਨੋਵਾ, ਪੈਨਸੁਏਲਾ, ਮਿਲਟਨ ਈਸਟ ਹੈਲਟਨ ਹਿਲ ਸਾਊਥ ਤੇ ਵਿੰਡਸਰ ਵਾਲੀ ਜਿਹੜੀ ਸੀਟ ਆ ਲੇਕ ਸ਼ੋਰ ਦੇ ਉੱਤੇ, ਉਹਦੇ ਉੱਤੇ ਰੀਕਾਊਂਟ ਚੱਲ ਰਹੇ ਆ। ਸੋ ਕੈਂਡੀਡੇਟ ਜਾਂ ਵੋਟਰ ਉਹ ਵੀ ਰੀਕਾਊਂਟ ਦੀ ਰਿਕੁਐਸਟ ਪਾ ਸਕਦੇ ਆ ਜੇ ਉਹਨਾਂ ਨੂੰ ਲੱਗਦਾ ਹੈ ਕਿ ਬੈਲਟ ਜਿਹੜੇ ਆ ਉਹ ਗਲਤ ਗਿਣੇ ਗਏ ਆ, ਪਰ ਉਹਨਾਂ ਨੂੰ ਫਿਰ ਇਹਦੇ ਨਾਲ $250 ਡਿਪੋਜ਼ਿਟ ਦੇਣਾ ਪੈਂਦਾ, ਫਿਰ ਵੋਟਾਂ ਉਸ ਰਾਈਡਿੰਗ ਦੀਆਂ ਵੀ ਗਿਣੀਆਂ ਜਾਂਦੀਆਂ। ਜਿਹੜੇ ਜਿਵੇਂ ਵਿੰਡਸਰ ਟੈਕਮਸ਼ ਲੇਕ ਹੈਗੀ, ਲੇਕ ਸ਼ੋਰ ਹੈਗਾ ਆ, ਇੱਥੇ ਲਿਬਰਲ ਕੈਂਡੀਡੇਟ ਅਰੀਕ ਨੇ, ਉਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਰੀਕਾਊਂਟ ਕੀਤਾ ਜਾਵੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਕੁਝ ਬੈਲਟ ਜਿਹੜੇ ਆ ਉਹ ਰਿਜੈਕਟ ਕਰ ਦਿੱਤੇ ਗਏ। ਹੁਣ ਉੱਥੇ ਜਿਹੜਾ ਰੀਕਾਊਂਟ ਆ, ਇੱਕ ਜੱਜ ਇਹਨੂੰ ਦੇਖਦੇ ਆ ਰੀਕਾਊਂਟ ਨੂੰ, ਤੇ ਕੁਝ ਲੋਕ ਜਿਵੇਂ ਕੈਂਡੀਡੇਟ, ਵਕੀਲ ਜਾਂ ਕੋਈ ਅਫੀਸ਼ੀਅਲ ਆ, ਉਹੀ ਅੰਦਰ ਅਲਾਉਡ ਹੁੰਦੇ ਆ। ਜਿਹੜੀਆਂ ਹਰ ਇੱਕ ਰੀਕਾਊਂਟ ਟੀਮ ਆ, ਉਹਦੇ ਵਿੱਚ ਇੱਕ ਹੈਂਡਲਰ ਹੁੰਦਾ, ਇੱਕ ਰਿਕਾਰਡਰ ਹੁੰਦਾ ਤੇ ਇੱਕ ਰਿਪਰੈਜ਼ੈਂਟੇਟਿਵ ਹੁੰਦਾ ਹਰ ਇੱਕ ਕੈਂਡੀਡੇਟ ਦੇ ਲਈ, ਜਿਹੜਾ ਇਹ ਸਾਰੇ ਪ੍ਰੋਸੈਸ ਨੂੰ ਦੇਖਦਾ ਆ। ਜਿਹੜੇ ਬੈਲਟ ਰਿਜੈਕਟ ਕੀਤੇ ਜਾਂਦੇ ਆ, ਉਹਨਾਂ ਨੂੰ ਰਿਵਾਈਜ਼ ਕੀਤਾ ਜਾਂਦਾ। ਇਲੈਕਸ਼ਨ ਨਾਈਟ ਦੇ ਵਿੱਚ ਜਿਹੜੇ ਰਿਜੈਕਟ ਕਰ ਦਿੱਤੇ ਗਏ, ਉਹਨਾਂ ਨੂੰ ਦੁਬਾਰਾ ਦੇਖਿਆ ਜਾਂਦਾ। ਫਿਰ ਜੱਜ ਸਟੈਪ ਇਨ ਕਰਦੇ ਆ। ਜੇ ਕੋਈ ਡਿਸਪਿਊਟ ਹੋਵੇ ਤਾਂ ਉਹ ਜਿਹੜੇ ਜੱਜ ਆ ਉਹ ਫਿਰ ਡਿਸਾਈਡ ਕਰਦੇ ਆ ਵੀ ਇਹਨੂੰ ਗਿਣਿਆ ਜਾਣਾ ਜਾਂ ਨਹੀਂ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।